ساڈے بہت ہی ستکاریوگ ہن۔ لے۔ ہیلو۔ لو جی۔ جی ولوں
بہت بہت جی آیاں سلام۔ بانیاں باہر ਨਾਲ بلا کوٹھی دا گگی ہے، دیالپوریا منو ہے۔ پا نوجواناں ਕਬੱਡੀ، آ دیالپوریا شادے دی اگلی ਕਬੱਡੀ ਫੇਰ ਮੈਦਾਨ ਦੇ ਵਿੱਚ ਪੈ ਰਹੀ ਹੈ। ਮੈਚ ਪੂਰਾ ਜੀ ਦਿਆਲਪੁਰੀਏ ਦੀ ਗੱਲ ਹੈ, ਇਹਨਾਂ ਖੇਡ ਮੈਦਾਨਾਂ ਦੇ ਵਿੱਚ ਹੁੰਦੀ ਰਹੀ ਹੈ। ਆਹ ਕਹਿੰਦੇ ਅਰਸ਼ਾਦ। ਹਾਂਜੀ।
70 ਦਾ 73 ਦਾ ਹਜੇ ਕੋਈ ਹੋਇਆ ਨਹੀਂ। 72 ਦੇ ਮੈਚ ਵੀ ਬੋਲਦੇ ਨਾਲ ਹੀ। ਕਾਬੂ ਸਾਡਾ ਵੀਰ ਅੱਜ ਕਾਬੂ ਦਾ ਮਾਨ ਸਨਮਾਨ ਪੰਜ ਫੁੱਟੇ ਕੱਪ ਦੇ ਨਾਲ ਹੋਣਾ ਹੈ। ਇਹ ਭਲਵਾਨ ਕਹਿੰਦਾ ਹੈ, ਉਹਦਾ ਵੀ ਕੱਪ ਦੇ ਨਾਲ ਮਾਨ ਸਨਮਾਨ ਹੋਵੇਗਾ। ਸਾਡੇ ਸਰਦਾਰ ਚੌਹਾਨ ਦਾ ਬਹੁਤ ਬਹੁਤ ਧੰਨਵਾਦ ਹੈ ਆਪਣੇ ਸਾਥੀਆਂ ਦਾ। ਬੱਲੇ, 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 ਹਾਏ, ਕਮਾਲ ਹੋਈ ਪਈ ਹੈ।
ਵੱਜ ਗਿਆ ਹੂਟਰ।
ਉਹਨਾਂ ਦਾ ਵੱਡਾ ਰੋਲ ਹੈ ਇਸ ਖੇਡ ਮੇਲੇ ਨੂੰ ਸਫਲ ਕਰਨ ਦੇ ਲਈ।
ਅਗਲੀ ਕਬੱਡੀ ਸ਼ਕਰਪੁਰੀਏ ਗੱਗੀ ਦੀ ਫੇਰ ਮੁੜਾ ਨੇ ਰਸੂਲਪੁਰੀ ਨੇ, ਇਹ ਬਾਗੀ ਹੋਣਾਂ ਦਾ, ਇਹ ਅਮਰਤ ਹੋਣਾਂ ਦਾ, ਇਹ ਰਣਜੀਤ ਹੋਣਾਂ ਦਾ, ਇਹ ਚੌਥਾ ਵੀਰ ਇਸ ਸਮੇਂ ਫੇਰ ਜੱਫਾ ਮੈਦਾਨ ਦੇ ਵਿੱਚ ਭਰਦਾ ਹੋਇਆ ਇਹਨੂੰ ਕ੍ਰਿਸ਼ਨ। ਯਾਰ ਆ ਭਾਰਿਆ ਜਿਨ੍ਹਾਂ ਦੇ ਕੱਪੜੇ ਪਾਏ, ਇਹਨਾਂ ਨੂੰ ਥੋੜ੍ਹਾ ਜਿਹਾ। ਵਾਹ, ਸ਼ਕਰਪੁਰੀਏ ਗੱਗੀ ਦੀ ਕਬੱਡੀ ਮੈਦਾਨ ਦੇ ਵਿੱਚ ਪੈ ਰਹੀ ਹੈ ਫੇਰ। ਵਾਹ।
ਰਾਂਝਾ ਪ੍ਰਧਾਨ ਜੀ ਆਏ ਆ, ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਹਾਂ। ਜੀ ਆਇਆਂ ਨੂੰ ਵੱਡੇ ਭਾਜੀ, ਆਓ ਸਟੇਜ ਤੇ ਇੱਧਰਲੇ ਪਾਸੇ, ਸਾਨੂੰ ਮਾਣ ਹੈ ਇਹਨਾਂ ਭਰਾਵਾਂ ਤੇ।
ਜੀ, ਕੀ ਨਾਂ ਤੁਹਾਡਾ ਜੀ?
ਨਾਮ ਹੁਸੈਨ।
ਇਹ ਕਿਹੜਾ ਪਿੰਡ ਹੈ ਜਿੱਥੇ ਛਿੰਝ ਮੇਲਾ ਕਰਾਇਆ ਜਾ ਰਿਹਾ?
ਕੋਟ ਕਰਾਰਖਾਂ।
ਇਹ ਕਿੰਨਵਾਂ ਮੇਲਾ ਵਾ ਇੱਥੇ?
ਇਹ ਤੀਜਾ ਕਬੱਡੀ ਕੱਪ ਹੈ ਜੀ।
ਅੱਜ ਦੇ ਮੇਲੇ ਵਿੱਚ ਕਿਹੜੇ ਕਿਹੜੇ ਕਲਾਕਾਰ ਪਹੁੰਚੇ?
ਇਹ ਲਾਗਲੇ ਪਿੰਡਾਂ ਤੋਂ ਟੀਮਾਂ ਸਾਰੀਆਂ ਆਈਆਂ ਜੀ।
ਖਿਡਾਰੀ ਕਿਹੜੇ ਕਿਹੜੇ ਆਏ ਆ?
ਹਾਂਜੀ।
ਤੇ ਇਨਾਮ ਕੀ ਕੀ ਰੱਖੇ ਗਏ ਆ?
ਇਨਾਮ LCDਆਂ ਰੱਖੀਆਂ ਜੀ।
ਹਾਂਜੀ।
LCDਆਂ, ਪੱਖੇ ਆ, ਜਿੱਦਾਂ 75 ਕਿਲੋ ਨੂੰ LCDਆਂ ਆ, ਬੈਸਟ ਰੇਡਰ ਜਾਫੀ ਨੂੰ, ਔਰ 62 ਕਿਲੋ ਨੂੰ ਪੱਖੇ ਆ।
ਤੇ ਜਿਹੜੀ ਦੂਰੋਂ ਦੂਰੋਂ ਲੋਕੀ ਦੇਖਣ ਆਏ, ਉਹਨਾਂ ਵਾਸਤੇ ਕੀ ਪ੍ਰਬੰਧ ਕੀਤੇ ਗਏ ਆ?
ਉਹਨਾਂ ਵਾਸਤੇ ਠੰਡੇ ਠੁੰਡੇ ਦਾ ਪ੍ਰਬੰਧ ਕੀਤਾ, ਪਾਣੀ ਦਾ ਪ੍ਰਬੰਧ ਕੀਤਾ, ਬੈਠਣ ਦਾ ਪ੍ਰਬੰਧ ਕੀਤਾ ਜੀ। ਉਹਦੇ ਜਿਹੜੀ ਸਹੂਲਤ ਚੱਲਦੀ ਆ ਟੂਰਨਾਮੈਂਟ ਦੀ।
ਜਿਹੜੀ ਭਾਜੀ ਅੱਜ ਕੱਲ੍ਹ ਦੀ ਯੁਵਾ ਪੀੜ੍ਹੀ ਆ, ਉਹ ਨਸ਼ਿਆਂ ਵਿੱਚ ਵੜੀ ਪਈ ਆ, ਤੁਹਾਨੂੰ ਲੱਗਦਾ ਉਹਨਾਂ ਦੇ ਨਾਲ ਰੁਝਾਨ ਕੱਟੇ ਜਾਂਦਾ, ਤੁਸੀਂ ਉਹਨਾਂ ਸੰਬੰਧ ਕੀ ਕਹਿਣਾ ਚਾਹੁੰਦੇ ਹੋ?
ਉਹਨਾਂ ਵਾਸਤੇ ਅਸੀਂ ਤੇ ਇਸੀ ਕੋਸ਼ਿਸ਼ ਕਰਦੇ ਪਏ ਆਂ ਵੀ ਚੱਲ ਸਾਡੇ ਮੁੰਡੇ ਨਸ਼ਿਆਂ ਤੋਂ ਬਚਣ, ਕਬੱਡੀ ਖਿਡਾਰੀ ਬਣ ਜਾਣ, ਇਸ ਅੱਛੇ ਕੰਮ ਦੇ ਨਾਲ ਜੁੜ ਜਾਣ। ਇਸ ਕਰਕੇ ਅਸੀਂ ਇਹ ਸਾਰੇ ਗੁੱਜਰ ਕਮੇਟੀ, ਕੁਛ ਬੰਦੇ ਪਿੰਡ ਦੇ ਵੀ ਹੈਗੇ, ਮਿਲ ਕੇ ਇਹ ਮੇਲਾ ਕਰਾਉਂਦੇ ਆ।
ਤੁਹਾਡਾ ਜੀ?
ਗੁੱਜਰ ਮਹਾਸਭਾ ਵੈਲਫੇਅਰ ਕਮੇਟੀ ਦਾ kapurthala ਦਾ ਪ੍ਰਧਾਨ ਰਮਜ਼ਾਨ ਅਲੀ ਹੈ ਜੀ।
ਅੱਛਾ ਜੀ, ਅੱਜ ਦਾ ਜਿਹੜਾ ਛਿੰਝ ਮੇਲਾ ਹੋ ਰਿਹਾ, ਇਸ ਸੰਬੰਧ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹ ਕਬੱਡੀ ਆ ਜੀ, ਤੀਸਰਾ ਕਬੱਡੀ ਟੂਰਨਾਮੈਂਟ ਕਰਾ ਰਹੇ ਆ। ਇਹ ਇਸ ਕਰਕੇ ਕਰਾ ਰਹੇ ਆ ਕਿ ਆਉਣ ਵਾਲੀ ਨੌਜਵਾਨ ਜਿਹੜੀ ਆਪਣੀ ਯੂਥ ਆ, ਇਹ ਮਾੜੇ ਕੰਮਾਂ ਤੋਂ, ਨਸ਼ਿਆਂ ਤੋਂ, ਕਈਆਂ ਚੀਜ਼ਾਂ ਤੋਂ ਬਚ ਕੇ ਆਪਣੀ ਸਿਹਤ ਦਾ ਖਿਆਲ ਕਰੇ ਕਿ ਆਉਣ ਵਾਲੇ ਆਪਣੇ ਦੇਸ਼ ਦਾ, ਆਪਣੇ ਪਿੰਡ ਦਾ ਨਾਂ ਉੱਚਾ ਕਰੇ।
ਇਸ ਮੇਲੇ 'ਚ ਦੂਰੋਂ ਦੂਰੋਂ ਖਿਡਾਰੀ ਵੀ ਆਏ ਹੋਣੇ ਖੇਡਣ ਵਾਸਤੇ?
ਹਾਂਜੀ।
ਇਸ ਮੇਲੇ ਵਿੱਚ ਦੂਰੋਂ ਦੂਰੋਂ ਪਲੇਅਰ ਵੀ ਆਏ?
ਗੁੱਜਰ ਬਰਾਦਰੀ ਆ, ਪਿੰਡ ਦੇ ਸਹਿਯੋਗ ਦੇ ਨਾਲ ਆਪਣੀ ਜਿਹੜੀ ਬਰਾਦਰੀ ਦੇ ਜਿੱਦਾਂ ਮੋਹਤਬਰ ਕਬੱਡੀ ਸਾਰਿਆਂ ਨੂੰ ਪਤਾ ਹੀ ਆ, ਜਿਹੜੇ ਕਿ ਫਰਿਆਦ ਆ, ਮਲੂਕ ਆ, ਸ਼ਾਜੀ ਆ ਔਰ ਬਹੁਤ ਸਾਰੀ ਜਿਹੜੇ ਕਿ ਇਹ ਖੇਡ ਮੇਲਿਆਂ ਦੀ ਬਦੌਲਤ ਜਿਹੜੇ ਕਿ ਆਪਣੀ ਗੁੱਜਰ ਕਮਿਊਨਿਟੀ ਦੇ ਜਿਹੜੇ ਬੰਦੇ ਆ, ਮੁੰਡੇ ਆ, ਨੌਜਵਾਨ ਆ ਅੱਜ ਦੇ, ਉਹ ਬਹੁਤ ਸਾਰੀਆਂ ਤਰੱਕੀਆਂ ਕੀਤੀਆਂ। ਆਪਣੇ ਜਿਹੜੇ ਵਰਲਡ ਦੇ ਵਿੱਚ ਜਾ ਕੇ ਉਹਨਾਂ ਨੇ ਵਰਲਡ ਕੱਪ ਦੇ ਵਿੱਚ ਜਾ ਕੇ ਫਾਈਨਲ ਜਿਹੜੇ ਆ ਉਹਨਾਂ ਨੇ ਯਾਨੀ ਕਿ ਆਪਣੇ ਮਾਨ ਸਨਮਾਨ ਜਿੱਤਿਆ ਆ।
ਮੇਰਾ ਨਾਂ ਯਕੂਬ ਅਲੀ ਹੈ ਜੀ।
ਹਾਂਜੀ?
ਯਕੂਬ ਅਲੀ।
ਭਾਈ, ਅੱਜ ਪਿੰਡ ਕੋਟਕਰਾਰਖਾਂ ਵਿੱਚ ਛਿੰਝ ਮੇਲਾ ਲੱਗ ਰਿਹਾ, ਇਸ ਸੰਬੰਧ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹ ਅੱਜ ਪਿੰਡ ਕੋਟਕਰਾਰਖਾਂ ਦੀ ਧਰਤੀ ਤੇ ਬਾਬਾ ਹੁਸੈਨ ਜੀ ਵੱਲੋਂ ਅਤੇ ਉਹਨਾਂ ਦੇ ਜਿਹੜੇ ਸਹਿਯੋਗੀ ਨੇ ਹਨੀਫ ਭਾਜੀ ਅਤੇ ਇਹਨਾਂ ਦੇ ਨਾਲ ਹੋਰ ਨੌਜਵਾਨ ਸਾਥੀ, ਜਿਨ੍ਹਾਂ ਨੇ ਅੱਜ ਦੇ ਇਸ ਟੂਰਨਾਮੈਂਟ ਦਾ ਜਿਹੜਾ ਪ੍ਰਬੰਧ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਕੀਤਾ ਔਰ ਇਸ ਟੂਰਨਾਮੈਂਟ ਦਾ ਜਿਹੜਾ ਆਯੋਜਨ ਜਿਹੜਾ ਇਹਨਾਂ ਵੱਲੋਂ ਬਾਬਾ ਇਮਾਮ ਹੁਸੈਨ ਜੀ ਹੋਣਾਂ ਵੱਲੋਂ ਕੀਤਾ ਗਿਆ, ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਦੂਰ ਰੱਖਣ ਦੇ ਲਈ, ਇਹਨਾਂ ਖੇਡਾਂ ਵੱਲ ਪ੍ਰੇਰਿਤ ਕਰਨ ਦੇ ਮਕਸਦ ਦੇ ਨਾਲ ਜਿਹੜਾ ਇਹਨਾਂ ਵੱਲੋਂ ਇਹ ਇੱਕ ਸ਼ਾਨਦਾਰ ਕਬੱਡੀ ਟੂਰਨਾਮੈਂਟ ਜਿਹੜਾ ਅੱਜ ਪਿੰਡ ਕੋਟਕਰਾਰਖਾਂ ਦੀ ਧਰਤੀ ਤੇ ਕਰਵਾਇਆ ਜਾ ਰਿਹਾ ਜੀ।
ਤੁਸੀਂ ਆਪਣਾ ਕੋਈ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਇਹੋ ਹੀ ਆ ਕਿ ਨੌਜਵਾਨ ਜਿੰਨੇ ਵੀ ਆ, ਅੱਜ ਕੱਲ੍ਹ ਯੂਥ ਜਿਹੜਾ ਸਮਾਜ ਦੀਆਂ ਅਨੇਕਾਂ ਕੁਰੀਤੀਆਂ ਦੇ ਵਿੱਚ ਲਿਪਤ ਹੋ ਰਿਹਾ ਵਾ, ਇਹੋ ਜਿਹੇ ਇਵੈਂਟ ਜਿਹੜੇ ਆ ਹੋਣੇ ਬਹੁਤ ਜ਼ਰੂਰੀ ਆ ਅੱਜ ਦੇ ਸਮੇਂ ਦੇ ਵਿੱਚ, ਤਾਂ ਕਿ ਨੌਜਵਾਨਾਂ ਨੂੰ ਜਿਹੜਾ ਖੇਡਾਂ ਵੱਲ ਪ੍ਰੇਰਿਤ ਕਰਕੇ ਨਸ਼ਿਆਂ ਤੋਂ ਅਤੇ ਹੋਰ ਸਮਾਜਿਕ ਬੁਰਾਈਆਂ ਤੋਂ ਜਿਹੜਾ ਦੂਰ ਰੱਖਿਆ ਜਾ ਸਕੇ। ਸੋ ਇਹ ਮੈਂ ਸਮਝਦਾ ਬਾਬਾ ਇਮਾਮ ਹੁਸੈਨ ਜੀ ਔਰ ਹਨੀਫ ਭਾਜੀ ਅਤੇ ਇਹਨਾਂ ਦੀ ਟੀਮ ਵੱਲੋਂ ਬਹੁਤ ਤਗੜਾ ਜਿਹੜਾ ਇਹ ਯੋਗਦਾਨ ਆ, ਬਹੁਤ ਤਗੜਾ ਐਫਰਟ ਆ ਕਿ ਜਿਸ ਦੀ ਬਦੌਲਤ ਅੱਜ ਤੀਜਾ ਕਬੱਡੀ ਟੂਰਨਾਮੈਂਟ ਜਿਹੜਾ ਅੱਜ ਕੋਟਕਰਾਰਖਾਂ ਦੀ ਧਰਤੀ ਤੇ ਜਿਹੜਾ ਇਸ ਸਮੇਂ ਚੱਲਦਾ ਹੋਇਆ। ਔਰ ਇਸ ਟੂਰਨਾਮੈਂਟ ਦੇ ਵਿੱਚ ਜਿੰਨੀਆਂ ਵੀ ਮਾਨਯੋਗ ਸ਼ਖਸੀਅਤਾਂ ਪਹੁੰਚੀਆਂ ਨੇ, ਬਾਬਾ ਜੀ ਹੋਣਾਂ ਵੱਲੋਂ ਬਹੁਤ ਹੀ ਸ਼ਾਨਦਾਰ ਜਿਹੜੇ ਪ੍ਰਬੰਧ ਕੀਤੇ ਹੋਏ ਆ ਔਰ ਅਸੀਂ ਵੀ ਬਾਬਾ ਜੀ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ। ਬਹੁਤ ਹੀ ਕਾਮਯਾਬ ਜਿਹੜਾ ਟੂਰਨਾਮੈਂਟ ਚੱਲਦਾ।